ਪਿੱਛੇ।
ਬਾਈ ਜੀ, ਮੂਵੀ ਆ ਰਹੀ ਹੈ, ਕੀ ਪ੍ਰੋਜੈਕਟ ਹੈ ਤੇ ਕੀ ਸੇਧ ਦੇਣਾ ਲੋਕਾਂ ਨੂੰ?
bibi rajni ਜੀ ਤੇ ਜਿਹੜਾ ਸਾਡੇ ਇਤਿਹਾਸ ਦਾ ਇੱਕ ਵਿਲੱਖਣ ਅੰਗ ਹੈ ਜੀ, ਉਹਨਾਂ ਤੇ ਇਹ ਸੇਵਾ ਹੀ ਹੈ ਜੀ, ਸਾਡੇ ਹਿੱਸੇ ਆਈ ਹੈ। ਕਾਫੀ ਅੱਛੀ ਫਿਲਮ ਬਣੀ ਹੈ ਐਜ਼ ਐਨ ਕੁਆਲਿਟੀ, ਜਿਹੜੇ ਫੀਲਡ ਨੂੰ ਅਸੀਂ ਬਿਲੋਂਗ ਕਰਦੇ ਹਾਂ। ਸੋ ਅਸੀਂ ਹੋਕਾ ਦਿੰਦੇ ਫਿਰਦੇ ਹਾਂ ਕਿ ਸਾਡਾ ਇਤਿਹਾਸ ਜਿਹੜਾ ਦਿਨ ਪਰ ਦਿਨ ਅੱਖੋਂ ਪਰੋਖੇ ਹੁੰਦਾ ਜਾ ਰਿਹਾ। ਜ਼ਰੂਰ ਤੀਹ ਅਗਸਤ ਨੂੰ ਆਪਣੇ ਬੱਚਿਆਂ ਨਾਲ ਥੀਏਟਰਾਂ ਦੇ ਵਿੱਚ bibi rajni ਤੁਸੀਂ ਦੇਖਣ ਜਾਇਓ।
ਹਰ ਵਾਰ ਪਹਿਲ ਕਰਦੇ ਹੋ ਤੁਸੀਂ, ਪਹਿਲਾਂ ਕਿਸਾਨੀ ਅੰਦੋਲਨ 'ਚ ਵੀ ਇੱਕ ਜਿਹੜਾ ਗੀਤ ਸੀ ਤੁਹਾਡਾ ਬਹੁਤ ਮਸ਼ਹੂਰ ਹੋਇਆ, ਉਹ ਮਤਲਬ ਇੱਕ ਸਰਪੰਚੀ ਗੀਤ ਤੁਹਾਡਾ ਚੱਲ ਰਿਹਾ ਬਹੁਤ ਜ਼ਿਆਦਾ, ਉਹਦੇ ਦੋ ਬੋਲ ਇੱਕ ਵਾਰ।
ਮਹਾਰਾਜ ਕਰਵਾਉਂਦਾ ਜੀ, ਧੰਨਵਾਦ। ਜੀ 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 ਨਹੀਂ, thank you so ਮੱਚ ਵੀਰੇ। ਅਸੀਂ bibi rajni ਜੀ ਦੀ।
ਹੈ। ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਮੈਸੇਜ ਇਹੀ ਹੈ ਕਿ ਕਮਰਸ਼ੀਅਲ ਦੀ ਹਮੇਸ਼ਾ ਹੀ ਅ, ਰਹੀ ਹੈ ਕਿ ਅ, ਵੀ ਤੁਸੀਂ ਹਾਸੇ ਠੱਠੇ ਵਾਲੀਆਂ ਫਿਲਮਾਂ ਬਣਾਉਂਦੇ ਜੇ, ਪੰਜਾਬ ਦੇ ਇਤਿਹਾਸ ਤੇ ਨਹੀਂ ਬਣਾਉਂਦੇ। ਮੈਨੂੰ ਲੱਗਦਾ ਹੁਣ ਅਸੀਂ ਬਣਾਈ ਹੈ ਪੰਜਾਬ ਦੇ ਇਤਿਹਾਸ ਤੇ ਫਿਲਮ, ਹੁਣ ਯੂਥ ਦਾ ਫਰਜ਼ ਬਣਦਾ ਆ, ਆਡੀਅੰਸ ਦਾ ਫਰਜ਼ ਬਣਦਾ ਸਿਨੇਮੇ 'ਚ ਜਾਣ ਤੇ ਪ੍ਰੋਡਿਊਸਰਸ ਨੂੰ ਸਪੋਰਟ ਕਰਨ, ਕਿਉਂਕਿ ਜੇ ਫਿਲਮਾਂ ਦੀ ਰਿਕਵਰੀ ਹੋਊਗੀ ਤਾਂ ਹੀ ਇਹੋ ਜਿਹੀਆਂ ਫਿਲਮਾਂ ਅੱਗੇ ਬਣਨਗੀਆਂ।
ਨੌਜਵਾਨਾਂ ਨੂੰ ਕਿਸ ਤਰੀਕੇ ਨਾਲ ਪ੍ਰੇਰਿਤ ਕੀਤਾ ਜਾ ਸਕਦਾ, ਕਿਉਂਕਿ ਮੂਵੀਜ਼ ਤਾਂ ਆਉਂਦੀਆਂ, ਥੀਏਟਰ ਦੇ ਵਿੱਚ ਵੀ ਲੱਗਦੀਆਂ ਕਿਤੇ।
ਦੇਖੋ ਨੌਜਵਾਨ, ਦੇਖੋ ਮੈਂ ਤੁਹਾਨੂੰ ਗੱਲ ਦੱਸਦਾ, ਸਿਨੇਮਾ ਇੱਕ ਨਾ ਕੰਪਲੀਟ ਪੈਕੇਜ। ਆਪਾਂ ਸਬਜ਼ੀ ਦੀ ਦੁਕਾਨ ਤੇ ਜਾਂਦੇ ਹਾਂ, ਆਪਾਂ ਸਾਰੀਆਂ ਸਬਜ਼ੀਆਂ ਤਾਂ ਲੈ ਕੇ ਨਹੀਂ ਆਉਂਦੇ ਦੁਕਾਨ ਤੋਂ, ਹਨਾ? ਆਪਾਂ ਉਹੀ ਲਿਆਉਣੀ ਜਿਹੜੀ ਆਪਾਂ ਨੂੰ ਸਬਜ਼ੀ ਚਾਹੀਦੀ ਹੁੰਦੀ ਆ। ਸੋ ਮੈਨੂੰ ਲੱਗਦਾ ਕਿ ਫਿਲਮਾਂ ਉਹ ਨੇ, ਫਿਲਮਾਂ 'ਚ ਰੋਮਾਂਸ ਵੀ ਆ, ਡਰਾਮਾ ਵੀ ਆ, ਐਕਸ਼ਨ ਵੀ ਆ, ਕਮੇਡੀ ਵੀ ਆ, ਚੰਗਾ ਮੈਸੇਜ ਵੀ ਹੈ। ਮਾੜੇ ਚਲੋ ਐਕਸ਼ਨ ਤੇ ਹੈ ਹੀ ਹੈ, ਉਹਦਾ ਚੰਗੇ ਮੈਸੇਜ ਵੀ ਨੇ। ਇਹ ਤੇ ਆਡੀਅੰਸ ਤੇ ਡਿਪੈਂਡ ਹੈ ਕਿ ਉਹਨਾਂ ਨੇ ਲੈ ਕੇ ਕੀ ਆਉਣਾ। ਇਹ ਤੇ ਇੰਟਰਟੇਨਮੈਂਟ ਦਾ ਪੈਕੇਜ ਹੈ, ਉਹ 'ਚੋਂ ਕਿਸੇ ਨੂੰ ਕੀ ਲੱਭਦਾ, ਕਿਸੇ ਨੂੰ ਕੀ ਲੱਭਦਾ।
ਲੱਗਦਾ ਨਹੀਂ ਕਿ ਸਰਕਾਰ ਨੂੰ ਇੱਕ ਅਜਿਹਾ ਉਪਰਾਲਾ ਕਰਨਾ ਚਾਹੀਦਾ ਵੀ ਅਜਿਹੀ ਮੂਵੀ ਜਿਹੜੀ ਆ ਕਾਲਜ ਸਕੂਲਸ ਨੂੰ ਜਿਹੜੀ ਆ ਫ੍ਰੀ ਆਫ ਕਾਸਟ ਜਿਹੜੀ ਦਿਖਾ ਵੀ ਦਿਖਾਉਣੀ ਆ ਜ਼ਰੂਰੀ
ਮੈਨੂੰ ਲੱਗਦਾ ਸਰਕਾਰ ਦੀ ਤਾਂ ਗੱਲ ਹੀ ਨਾ ਕਰੀਏ ਚੰਗਾ। ਸਰਕਾਰਾਂ ਤੇ ਹੋਰ ਪਾਸੇ ਜਿਨ੍ਹਾਂ ਦਾ ਫਰਜ਼ ਆ ਉਹ ਕਰ ਹੀ ਨਹੀਂ ਰਹੇ। ਸਰਕਾਰਾਂ ਤੇ ਕਰ ਹੀ ਨਹੀਂ ਰਹੀਆਂ, ਉਹਨਾਂ ਦਾ ਫਰਜ਼ ਆ ਇਹ ਬਣਾਉਣਾ, ਇਹ ਬਣਾ ਕੇ ਇਹਨੂੰ ਟੈਕਸ ਫ੍ਰੀ ਕਰਨਾ। ਸਾ ਘੱਟੋ ਘੱਟ ਤਿੰਨ ਮਹੀਨੇ ਸਰਕਾਰ ਇੱਕ ਫਿਲਮ ਤੇ ਬਣਾ ਸਕਦੀ ਹੈ ਨਾ, ਜਿਹੜੀ ਮੈਸੇਜ ਹੋਵੇ, ਜਿਹੜੀ ਸਰਕਾਰ ਦੀ ਆਪਣੀ ਫਿਲਮ ਹੋਵੇ, ਜਿਹੜੀ ਸਾਰੇ ਅਦਾਰਿਆਂ ਨੂੰ ਚਿੱਠੀ ਜਾਵੇ ਵੀ ਇਹ ਵੇਖਣੀ ਜ਼ਰੂਰੀ ਆ। ਸਿਲੇਬਸ ਦਾ ਹਿੱਸਾ ਕਿਉਂ ਨਹੀਂ ਬਣ ਜਾਂਦੀ bibi rajni? ਰੀਜ਼ਨ ਪ੍ਰੋਬਲਮ ਤੇ ਆ ਆ ਬਸ। ਹਾਂ
ਸਰ। ਇੱਕ
ਹਾਂਜੀ ਬਈ, ਲੱਖ ਤੋਂ ਉੱਪਰ ਬੂਟਾ ਲੱਗ ਗਿਆ ਮੇਰੇ ਖਿਆਲ ਜੀ। ਇਹ ਬਹੁਤ ਵੱਡਾ ਯੋਗਦਾਨ ਹੈ, ਬਹੁਤ ਸ਼ਲਾਘਾਯੋਗ ਕੰਮ ਹੈ ਪ੍ਰੋਡਿਊਸਰਸ ਦਾ ਜਿਹੜਾ ਉਹ ਇਸ ਪਾਸੇ ਲੱਗੇ ਹੋਏ ਨੇ। ਪਰ ਮੈਨੂੰ ਲੱਗਦਾ ਹਰ ਇੱਕ ਨੂੰ ਲਾਉਣਾ ਚਾਹੀਦਾ। ਮੈਨੂੰ ਲੱਗਦਾ ਕਾਲਜਾਂ ਸਕੂਲਾਂ ਦੇ ਵਿੱਚ ਸਿਲੇਬਸ ਹੋਣਾ ਚਾਹੀਦਾ ਬੂਟਾ ਵੀ, ਤਿੰਨ ਸਾਲ 'ਚ ਬੱਚਾ ਪੜ੍ਹ ਰਿਹਾ ਤੇ ਆਪਣੇ ਨਾਂ ਦਾ ਬੂਟਾ ਲਾਵੇ, ਉਹਦੇ ਉਹਦੇ ਵੀ ਨੰਬਰ ਲੱਗਣ ਬੱਚੇ ਨੂੰ ਮਿਲਣ, ਕਿ ਇੱਕ ਇੱਕ ਬੱਚਾ ਇੱਕ ਬੂਟੇ ਨੂੰ ਪਾਲੇ। ਮੈਨੂੰ ਤਾਂ ਐਂ, ਮੈਂ ਪਿੱਛੇ ਜੇ ਦਿੱਤਾ ਸੀ ਮੈਮੋਰੈਂਡਮ ਬਣਾ ਕੇ, ਪਤਾ ਨਹੀਂ ਐਕਸ਼ਨ ਹੋਇਆ ਕਿ ਨਹੀਂ ਉਹਦੇ ਤੇ। ਇਹ ਹੋਣਾ ਚਾਹੀਦਾ ਜੀ।
ठीक है भाई जी। मूवी के लिए टीम आई थी तो कैसा रहा बच्चों की तरफ से, ये क्या था?
जी जी। अ, बहुत अच्छा एक्सपीरियंस रहा, क्योंकि पंजाब के अंदर जब पंजाबियत से जुड़ी हुई, भगवान से जुड़ी हुई कोई भी मूवी आती है तो बच्चे आजकल हमारे पढ़ रहे हैं, सब कुछ ठीक है, पर सोशल मीडिया का जो इम्पैक्ट है वो अगर इस तरह से हमारे बच्चों के साथ जुड़ेगा तो डेफिनेटली बच्चे बहुत तरक्की की राह पे जाएंगे। बच्चे बहुत एक इस तरह के करियर ओरिएंटेड वे के अंदर भगवान के साथ जुड़ेंगे कि जहाँ पे उनको पता है कि मेहनत करना उतना भी इम्पॉर्टेंट है, बट भगवान के साथ अटैच रहना उससे भी ज़्यादा इम्पॉर्टेंट है। मेरा ख्याल है इस तरह की मूवीज़ हमारा ट्रस्ट और भी स्ट्रांगली बिल्ड करती हैं। हमें ये मैसेज आता है एक सोसाइटी को कि सिर्फ आप रास्ते पे एक तक होके चलते रहिए तो कहीं ना कहीं आप अपनी मंजिल को ज़रूर पा सकते हैं। Thank you so much, thank you.
तो मैं बच्चों को क्या बताया, जो टीम आई थी उन्होंने क्या बोला बच्चों को, तीस अगस्त को फिल्म रिलीज होने वाली है?
उन्होंने बताया कि फिल्म तीस अगस्त को रिलीज़ होगी और उन्होंने ये भी मैसेज दिया सब बच्चों को कि आप सबको अपने परिवार के साथ जाके ये मूवी देखनी चाहिए। और मुझे यहाँ पे ये भी महसूस हुआ कि पारिवारिक पिक्चरों का बच्चों के साथ शेयर होना बहुत इंपॉर्टेंट है, क्योंकि आजकल सब तरह की मूवीज़ बन रही हैं, पर जब इस तरह के लोग उठ के हमारे कैंपस में आते हैं, कॉलेज के पास आते हैं, तो ये बच्चों के लिए एक बहुत ही पॉजिटिव एनर्जी है जो प्रोवाइड करता है। Thank you.
ਜਿਹੜਾ ਆਪਣੇ ਘਰ 'ਚ ਟੈਲੈਂਟ ਹੋਵੇ, ਉਹਨੂੰ ਕਈ ਵਾਰੀ ਆਪਾਂ ਅਣਦੇਖਿਆ ਕਰ ਦਿੰਦੇ ਆ। ਸੋ ਇਹਨੇ ਕੁੜੀ ਨੇ ਬਹੁਤ ਕਮਾਲ ਦਾ ਗਾਣਾ ਗਾਇਆ, ਤੁਸੀਂ ਇਹਦੀ ਜ਼ਰੂਰ ਸਪੋਰਟ ਕਰਿਓ ਤਾਂ ਜੋ ਇਹ ਆਪਦੀ ਜ਼ਿੰਦਗੀ 'ਚ ਇੱਕ ਉਸ ਲੈਵਲ ਤੇ ਪਹੁੰਚ ਸਕੇ ਜਿੱਥੇ ਇਹ ਪਹੁੰਚਣਾ ਚਾਹੁੰਦੀ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿਉਂਕਿ ਇਹ ਸੱਚੀ ਨੂੰ ਬਹੁਤ ਸੁਰੀਲੀ ਹੈ। ਤੁਸੀਂ ਤਾਂ ਅਕਸਰ ਹੀ ਤੁਸੀਂ ਸੁਣਦੇ ਰਹਿੰਦੇ ਹੋਵੋਗੇ ਗਾਣੇ। ਔਰ ਮੈਂ ਬਸ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਬੀਬੀ ਨੇ ਤੇ ਭਾਜੀ ਨੇ, ਜਰਨੈਲ ਭਾਜੀ ਨੇ ਤੁਹਾਨੂੰ ਦੱਸਤਾ। ਮੈਨੂੰ ਲੱਗਦਾ ਕਿ ਜਿਹੜੀ ਇਹ ਤੁਹਾਡੀ ਉਮਰ ਹੈ ਔਰ ਇਹ ਪੀਰੀਅਡ ਤੁਹਾਡੀ ਲਾਈਫ ਦਾ ਚੱਲ ਰਿਹਾ, ਇਹ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਟਾਈਮ ਹੈ। ਜਿਵੇਂ ਹੁਣ ਯਾਦਗਾਰ ਇਹ ਨਹੀਂ ਬਣਨੀ ਤੁਹਾਡੀ ਕਿ ਅਸੀਂ ਤੁਹਾਡੇ ਕਾਲਜ 'ਚ ਆਏ ਸੀ, ਯਾਦਗਾਰ ਤੁਹਾਡੀ ਇਹ ਬਣਨੀ ਹੈ ਕਿ ਤੁਹਾਡਾ ਮੈਕ ਨਹੀਂ ਚੱਲਿਆ ਸੀ ਕਦੇ। ਜੇ ਜੇ ਮੈਕ ਚੱਲ ਜਾਂਦਾ ਤੇ ਫਿਰ ਤੁਹਾਨੂੰ ਲੱਗਣਾ ਸੀ ਕਿ ਨਾਰਮਲ ਉਹ ਆਏ ਤੇ ਗਏ। ਹੁਣ ਤੁਸੀਂ ਜਦੋਂ ਵੀਹ ਸਾਲ ਤੀਹ ਸਾਲ ਬਾਅਦ ਵੀ ਆਪਦੇ ਜਵਾਕਾਂ ਨੂੰ ਗੱਲ ਸੁਣਾਓਗੇ ਨਾ, ਤਾਂ ਐਂ ਕਹੋਗੇ ਵੀ ਸਾਡਾ ਮੈਕ ਹੀ ਨਹੀਂ ਚੱਲਿਆ ਸੀ। ਸੋ ਗੱਲ ਇਹ ਵੱਡੀ ਹੈ, ਇਹ ਯਾਦਾਂ ਨੇ ਜਿਹੜੀਆਂ ਇਹ ਕਾਲਜ ਚੋਂ ਹੀ ਮਿਲਦੀਆਂ ਨੇ, ਸਕੂਲ ਚੋਂ ਹੀ ਮਿਲਦੀਆਂ ਨੇ, ਹੋਰ ਜ਼ਿੰਦਗੀ 'ਚ ਕਿਤੇ ਵੀ ਨਹੀਂ ਮਿਲਦੀਆਂ। ਕੋਈ ਟੈਨਸ਼ਨ ਨਹੀਂ ਲੈਣੀ, ਪਹਿਲਾਂ ਤਾਂ ਤੁਸੀਂ ਇਸ ਲਾਈਫ ਨੂੰ ਇੰਜੋਏ ਕਰੋ। ਤੇ ਦੂਜੀ ਗੱਲ, bibi rajni ਜਿਹਦੇ ਲਈ ਅਸੀਂ ਆਏ ਹਾਂ, ਬਹੁਤ ਗਾਣੇ ਕਰਦੇ ਹਾਂ, ਬਹੁਤ ਫਿਲਮਾਂ ਬਣਾਉਂਦੇ ਹਾਂ, ਕਮਰਸ਼ੀਅਲ ਵੀ ਕਰਦੇ ਹਾਂ, ਹਾਏ ਬੂ ਵੀ ਕਰਦੇ ਹਾਂ, ਸਾਰਾ ਕੁਝ ਹੀ ਕਰਦੇ ਹਾਂ ਔਰ ਕਰਨਾ ਵੀ ਚਾਹੀਦਾ, ਇੱਕ ਜ਼ਿੰਦਗੀ ਆ। ਪਰ ਉਹਦੇ ਨਾਲ ਨਾਲ ਜਿਹੜਾ ਸਾਡਾ ਅਸਲੀ ਮੂਲ ਹੈ, ਜਿੱਥੋਂ ਅਸੀਂ ਬਿਲੋਂਗ ਕਰਦੇ ਹਾਂ, ਅਸੀਂ ਸਾਰੇ ਜਣੇ ਬਹੁਤ ਮਾਣ ਮਹਿਸੂਸ ਕਰਦੇ ਹਾਂ ਨਾ ਕਿ ਅਸੀਂ ਪੰਜਾਬ ਨੂੰ ਬਿਲੋਂਗ ਕਰਦੇ ਹਾਂ। ਇਸ ਗੱਲ ਦਾ ਸਾਨੂੰ ਮਾਣ ਹੈ ਹਮੇਸ਼ਾ। ਔਰ ਉਦੋਂ ਬਿਨਾਂ ਸਾਡਾ ਉਦੋਂ ਉੱਤੇ ਇੱਕ ਇਤਿਹਾਸ ਹੈ, ਅਸੀਂ ਉਹਨੂੰ ਬਿਲੋਂਗ ਕਰਦੇ ਹਾਂ। ਇਹ ਸਾਡੇ ਇਤਿਹਾਸ ਦੀ ਗੱਲ ਹੈ ਔਰ ਇਤਿਹਾਸ ਦੀ ਗੱਲ ਤਾਂ ਹੈ ਹੀ ਹੈ, ਉਹਦੇ ਨਾਲ ਸਾਡੇ ਭਰੋਸੇ ਦੀ ਗੱਲ ਹੈ ਕਿ ਬੰਦਾ ਜ਼ਿੰਦਗੀ 'ਚ ਜਿਹੜੀ ਉਮਰ 'ਚ ਤੁਸੀਂ ਹੋ, ਕਈ ਵਾਰੀ ਬੰਦੇ ਨੂੰ ਐਂ ਲੱਗਣ ਲੱਗ ਜਾਂਦਾ ਕਿ ਯਾਰ ਮੇਰੇ ਨਾਲ ਕੁਝ ਵਧੀਆ ਨਹੀਂ ਹੋ ਰਿਹਾ, ਰੱਬ ਮੇਰੇ ਤੋਂ ਖੁਸ਼ ਨਹੀਂ ਹੈਗਾ। ਪਹਿਲੀ ਗੱਲ ਇਹ ਹੈ ਕਿ ਰੱਬ ਸਭ ਤੋਂ ਹੀ ਖੁਸ਼ ਹੁੰਦਾ, ਉਹ ਕਿਸੇ ਤੋਂ ਨਾ ਖੁਸ਼ ਕਦੇ ਵੀ ਨਹੀਂ ਹੁੰਦਾ। ਉਹ ਸਾਡੇ ਲਈ ਜੋ ਸੋਚਦਾ ਉਹ ਵਧੀਆ ਹੀ ਸੋਚਦਾ। ਜੇ ਅੱਜ ਸਾਨੂੰ ਕੁਝ ਨਹੀਂ ਵਧੀਆ ਮਿਲ ਰਿਹਾ ਤਾਂ ਹੋ ਸਕਦਾ ਪਰਸੋਂ ਨੂੰ ਸਾਡੇ ਲਈ ਉਦੋਂ ਵੀ ਕਿਤੇ ਜ਼ਿਆਦਾ ਬਹੁਤ ਵਧੀਆ ਹੋਵੇ। ਸੋ ਤਾਂ ਕਰਕੇ ਇੱਕ ਤਾਂ ਤੁਸੀਂ ਸੁਪਨੇ ਜ਼ਰੂਰ ਦੇਖਣੇ ਨੇ ਕਿ ਜ਼ਿੰਦਗੀ 'ਚ ਤੁਸੀਂ ਕੁਝ ਕਰਨਾ ਹੈ, ਇਹ ਗੱਲ ਜ਼ਰੂਰ ਹੀ ਯਾਦ ਰੱਖਿਓ। ਬੇਸ਼ੱਕ ਤੁਸੀਂ ਆਪਣੇ ਸੁਪਨੇ ਲਈ ਮਿਹਨਤ ਨਾ ਕਰਿਓ, ਪਰ ਇੱਕ ਦਿਨ 'ਚ ਸੋਚ ਲਿਓ ਕਿ ਮੈਂ ਉੱਥੇ ਪਹੁੰਚਣਾ ਹੈ। ਮੇਰੇ ਤੋਂ ਲਿਖ ਕੇ ਲੈ ਲਿਓ, ਤੁਸੀਂ ਪਹੁੰਚੋਗੇ, ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਤੁਸੀਂ ਆਪਣੇ ਸੁਪਨੇ ਲਈ ਇਮਾਨਦਾਰ ਰਹਿਣਾ।